ਜੰਗਲੀ ਸੂਰਾਂ ਦਾ ਹੱਲ ਕਰਵਾ ਕੇ ਰਹਾਂਗੇ, ਰੱਦ ਕਰਵਾ ਕੇ ਰਹਾਂਗੇ। ਦੁਆਬਾ ਕਿਸਾਨ ਕਮੇਟੀ ਪੰਜਾਬ ਜਿੰਦਾਬਾਦ! ਦੁਆਬਾ ਕਿਸਾਨ ਕਮੇਟੀ ਪੰਜਾਬ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। 94 ਗੂੰਗੇ ਬੋਲੇ ਐਮਐਲਏ ਮੁਰਦਾਬਾਦ! ਪੰਜਾਬ।
किसान को कभी सूखे की मार और कभी ज़्यादा बारिश के कारण अपनी मेहनत का सही मुआवजा न मिलने की मार। किसान अक्सर ही सरकारों की अनदेखी का शिकार होता आ रहा है। अब एक बार फिर लैंड पूलिंग के जरिए किसानों को पंजाब सरकार की अनदेखी का शिकार होना पड़ा, क्योंकि पंजाब सरकार की ओर से लैंड पूलिंग पॉलिसी जो बनाई गई है, उनका किसान विरोध कर रही है। उसी कड़ी के तहत आज न सिर्फ जिला पठानकोट बल्कि जिला होशियारपुर के किसानों द्वारा दोआबा किसान यूनियन के सहयोग से पठानकोट के जिला प्रबंधक कॉम्प्लेक्स DC दफ्तर के बाहर पंजाब सरकार के खिलाफ रोष प्रदर्शन किया गया, जिसमें जहां किसानों ने पंजाब सरकार द्वारा बनाई गई लैंड पूलिंग पॉलिसी को रद्द करने, यूरिया खाद की किल्लत और कई मुद्दों को लेकर पंजाब सरकार को घेरा। इस बारे में बात करते हुए प्रदर्शन कर रहे किसानों ने कहा कि पंजाब सरकार ने सत्ता में आने से पहले जो भी वादे किए थे, वह वादा खिलाफी हुए हैं। किसानों के साथ धक्केशाही हो रही है। उन्होंने कहा कि लैंड पूलिंग पॉलिसी किसानों को मंजूर नहीं है। यही नहीं, यूरिया खाद की भी किल्लत आ रही है। उन्होंने कहा कि अगर सरकार ने अपनी पॉलिसी वापस नहीं ली और किसानों को तंग परेशान करना बंद नहीं किया तो उनका संघर्ष इसी तरह जारी रहेगा। बने रहो हमारे साथ और देखते रहो PUNJAB JK NEWS।
ਰੋਸ ਪ੍ਰਦਰਸ਼ਨ ਕੀਤਾ, ਕੀ ਗੱਲ?
ਦੇਖੋ, DC ਦਫ਼ਤਰ ਪਠਾਨਕੋਟ ਅਸੀਂ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਮੁਜ਼ਾਹਰਾ ਕਰ ਰਹੇ ਹਾਂ, ਧਰਨਾ ਲਾਇਆ, ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇੱਕ ਇਹੋ ਜਿਹੀਆਂ ਅੰਧੇਰੇ ਵਾਲੀਆਂ ਪਾਲਿਸੀਆਂ ਪੰਜਾਬ ਦੇ ਕਿਸਾਨਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਜਿਹੜੀਆਂ ਲੈ ਕੇ ਆਏ ਆ, ਲੈਂਡ ਪੂਲਿੰਗ ਸਕੀਮ ਦੀ ਮੈਂ ਗੱਲ ਕਰਦਾ। ਸੋ ਉਹ ਬੜੀ ਹੀ ਘਾਤਕ ਕਿਸਾਨਾਂ ਵਾਸਤੇ ਸਕੀਮ ਆ, ਬੜੀ ਘਾਤਕ ਪਾਲਿਸੀ ਹੈ। ਸੋ ਅਸੀਂ ਦੁਆਬਾ ਕਿਸਾਨ ਕਮੇਟੀ ਵੱਲੋਂ ਮੰਗ ਕਰਦੇ ਹਾਂ ਸੀਐਮ ਸਾਹਿਬ ਤੋਂ ਕਿ ਇਸ ਪਾਲਿਸੀ ਨੂੰ ਤੁਰੰਤ ਜਿਹੜਾ ਇਹਦਾ ਨੋਟੀਫਿਕੇਸ਼ਨ ਵਾਪਸ ਲਿਆ ਜਾਵੇ, ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਸਾਡੇ ਭਲੇ ਦੀ ਹੈ ਨਹੀਂ ਗੀ। ਆ ਪਿੱਛੇ ਜਦੋਂ ਸਰਕਾਰਾਂ ਜ਼ਮੀਨ ਐਕਵਾਇਰ ਕਰਦੀਆਂ ਸੀ ਤੇ ਸਰਕਾਰੀ ਰੇਟ ਤੋਂ 4 ਗੁਣਾ ਵੱਧ ਕਿਸਾਨ ਨੂੰ ਪੈਸੇ ਦਿੰਦੇ ਸੀ, ਡਬਲ ਉਜਾੜਾ ਭੱਤਾ ਦਿੰਦੇ ਸੀਗੇ। ਉਹਦੇ ਨਾਲ ਕੀ ਹੁੰਦਾ ਸੀਗਾ, ਕਿਸਾਨ ਜਾ ਕੇ ਹੋਰ ਜ਼ਿਲ੍ਹਿਆਂ ਦੇ ਵਿੱਚ ਜਾਂ ਆਪਦੇ ਲਾਗੇ ਛਾਗੇ ਕਿਤੇ ਆਪਦੀ ਜ਼ਮੀਨ ਲੈ ਲੈਂਦਾ ਸੀ, ਆਪਦੇ ਜਿਹੜਾ ਪਰਿਵਾਰ ਦਾ ਉੱਥੇ ਪਾਲਣ ਪੋਸ਼ਣ ਕਰਦਾ ਸੀ, ਆਪਦੇ ਪਰਿਵਾਰ ਨੂੰ ਜਿਹੜਾ ਰੁਜ਼ਗਾਰ ਦਿੰਦਾ ਸੀਗਾ, ਆਪਦੇ ਧੀਆਂ ਪੁੱਤ ਉੱਥੇ ਕੰਮ ਕਰਦੇ ਸੀ। ਸੋ ਅੱਜ ਤੇ ਮਾਨ ਸਰਕਾਰ ਨੇ ਵਿਹਲੇ ਕਰਕੇ ਰੱਖ ਦਿੱਤਾ। ਕਹਿੰਦੇ ਕਿੱਲਾ ਦਓ ਤੇ 2 ਕਨਾਲਾਂ ਲਾਓ। ਲੈਣਾ ਕਦੋਂ ਨੂੰ, ਉਸ ਗੱਲ ਦਾ ਹਾਲੇ ਪਤਾ ਕੁਛ ਨਹੀਂ। ਪਹਿਲਾਂ ਕਹਿੰਦੇ ਸੀ 30,000 ਰੁਪਏ ਪ੍ਰਤੀ ਕਿੱਲਾ ਜਿਹੜਾ ਆ ਅਸੀਂ ਠੇਕਾ ਦੇਵਾਂਗੇ।
ਲੋਕਾਂ ਦਾ ਰੋਹ ਦੇਖਿਆ, ਕਹਿੰਦੇ 50,000 ਦੇ ਦਾਂਗੇ। ਹੁਣ ਮੈਨੂੰ ਸੁਣਨ ਚ ਆਇਆ ਕਹਿੰਦੇ ਲੱਖ ਵੀ ਦੇ ਦਾਂਗੇ। ਉਹ ਕਿੰਨੇ ਕਰੋੜ ਰੁਪਈਆ ਪੰਜਾਬ ਦੇ ਸਿਰ ਕਰਜ਼ਾ ਚੜ੍ਹਿਆ, ਤੁਸੀਂ ਕਿੱਥੋਂ ਪੈਸਾ ਦੇਣਾ? ਮੁਲਾਜ਼ਮਾਂ ਦੀਆਂ ਤਨਖਾਹਾਂ ਤਾਂ ਦੇ ਨਹੀਂ ਹੋਣ ਡਈਆਂ, ਕਿਸਾਨਾਂ ਦਾ ਗੰਨੇ ਦੀ ਸਬਸਿਡੀ ਦਾ 61 ਰੁਪਈਏ, 133 ਕਰੋੜ ਰੁਪਈਆ ਹਾਲੇ ਤੱਕ ਤੁਹਾਡੇ ਤੋਂ ਦੇ ਨਹੀਂ ਹੋਣ ਡਿਆ। ਉਹਦੇ ਵਾਸਤੇ ਵੀ ਅਸੀਂ ਅੰਦੋਲਨ ਕਰ ਰਹੇ ਹਾਂ, ਆਵਾਜ਼ ਉਠਾ ਰਹੇ ਹਾਂ। ਸੋ ਕਹਿਣ ਤੋਂ ਬਾਅਦ ਸਰਕਾਰ ਖੜ੍ਹੀ ਕਿੱਥੇ ਆ? ਕਰਜ਼ੇ ਤੇ ਕਰਜ਼ਾ ਚੱਕੀ ਜਾਂਦੀ ਹੈ। ਮਹਿਲਾਵਾਂ ਨੂੰ 1000 ਰੁਪਈਆ ਦੇਣਾ ਸੀ, ਹਾਲੇ ਤੱਕ ਇੱਕ ਦੁੱਕੀ ਨਹੀਂ ਦਿੱਤੀ ਉਹਨਾਂ ਨੇ। ਕਹਿੰਦੇ ਸੀ ਕਰਪਸ਼ਨ ਖਤਮ ਕਰ ਦਾਂਗੇ, ਕਰਪਸ਼ਨ ਖਤਮ ਨਹੀਂ ਹੋਈ। ਰੇਤਾ ਬਜਰੀ ਸਸਤੇ ਕਰ ਦਾਂਗੇ, ਉਹ ਨਹੀਂ ਹੋਈ। ਇਹ ਹੋਇਆ ਕੀ ਆ? 3.5 ਸਾਲ ਹੋ ਗਏ ਆ, ਸਾਲ ਇੱਕ ਰਹਿ ਗਿਆ ਹੈ। ਪੰਜਾਬ ਦੇ ਲੋਕ ਬਹੁਤ ਦੁਖੀ ਆ। ਲੈਂਡ ਪੂਲਿੰਗ ਪਾਲਿਸੀ ਨੂੰ ਤੁਰੰਤ ਰੱਦ ਕਰੋ। ਗੰਨੇ ਦੀ ਬਕਾਇਆ ਰਾਸ਼ੀ ਜਿਹੜੀ ਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ 133 ਕਰੋੜ ਰੁਪਈਆ ਪਾਓ। ਜਿਹੜੇ ਅਵਾਰਾ ਪਸ਼ੂ, ਅਵਾਰਾ ਸੂਰ, ਅਵਾਰਾ ਕੁੱਤੇ, ਕੁੱਤੇ ਵੀ ਹੁਣ ਪਿੰਡਾਂ 'ਚ ਵੱਢਣ ਲੱਗ ਪਏ ਸਾਨੂੰ। ਸੋ ਇਹਨਾਂ ਵਾਸਤੇ ਪੁਖਤਾ ਪ੍ਰਬੰਧ ਕਰੋ ਤੇ ਨਾਲ ਦੀ ਨਾਲ ਯੂਰੀਏ ਦੀ ਘਾਟ ਜਿਹੜੀ ਹੈ, ਉਹਦੇ ਨਾਲ ਜਿਹੜੇ ਪ੍ਰੋਡਕਟ ਦੇ ਰਹੇ ਆ, 270 ਦਾ ਬੋਰਾ ਯੂਰੀਏ ਦਾ ਤੇ 500 ਦਾ ਪ੍ਰੋਡਕਟ ਦੇ ਕੇ ਕਿਸਾਨ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਉੱਤੇ ਕੋਈ ਐਮਐਲਏ ਨਹੀਂ ਬੋਲਦਾ, ਐਮਐਲਏ ਵੀ ਚੁੱਪ ਕਰਕੇ ਬੈਠੇ, ਮੰਤਰੀ ਵੀ ਚੁੱਪ ਕਰਕੇ ਬੈਠੇ ਆ। ਸਰਕਾਰੀ ਸਹਿਕਾਰੀ ਸੁਸਾਇਟੀਆਂ ਦੇ ਵਿੱਚ ਇਫਕੋ ਦੇ ਨਾਲ ਜਿਹੜੇ ਆ ਉਹ ਪ੍ਰੋਡਕਟ ਦੇ ਰਹੇ ਆ ਤੇ ਸਰਕਾਰ ਬੋਲ ਹੀ ਨਹੀਂ ਰਹੀ।
ਪ੍ਰਧਾਨ ਪਠਾਨਕੋਟ ਦੁਆਬਾ ਕਿਸਾਨ ਕਮੇਟੀ। ਅੱਜ ਅਸੀਂ DC ਦਫ਼ਤਰ ਦੇ ਮੂਹਰੇ ਧਰਨਾ ਲਾਇਆ ਆ, ਜੋ ਲੈਂਡ ਪੂਲਿੰਗ ਪਾਲਿਸੀ ਉਹਦੇ ਵਾਸਤੇ ਤੇ ਸੂਰਾਂ ਦੀ ਸਮੱਸਿਆ ਵਾਸਤੇ ਜਿਹੜੀ ਆ ਵੀ ਸਾਡੇ ਹੁਣ ਦੇਖੋ ਜੀ, ਝੋਨੇ ਲਾਏ ਸੀ, ਹੁਣ ਮਧਰੇਪਨ ਦੀ ਬਿਮਾਰੀ ਉਹਦੇ ਵਿੱਚ ਆ ਗਈ ਆ। ਸਰਕਾਰਾਂ ਨੇ 132 ਬੀਜ ਆ ਜਿੰਨੇ ਵੀ ਆਪਦੇ PR ਝੋਨੇ ਦੇ ਉਹ ਸਾਨੂੰ ਦਿੱਤੇ ਸੀ, ਉਹ ਸਾਰਿਆਂ ਨੂੰ ਬਿਮਾਰੀ ਪੈ ਗਈ ਆ। ਜਾਂ ਸਰਕਾਰਾਂ ਨੇ ਬਿੱਲ ਕੱਟ ਕੇ ਸਾਨੂੰ ਦਿੱਤੇ ਆ। ਹੁਣ ਇਹਦਾ ਸਰਕਾਰ ਵੀ ਹੱਲ ਕੋਈ ਕਰੇ, ਕਿਉਂਕਿ ਜ਼ਿਮੀਂਦਾਰ ਘੱਟੋ ਘੱਟ ਕਿੱਲੇ ਦੇ ਉੱਤੇ 7-8 ਹਜ਼ਾਰ ਰੁਪਇਆ ਖਰਚਾ ਹੋ ਗਿਆ ਆ। ਹੁਣ ਜੇ ਉਹਨੂੰ ਵਾਹ ਕੇ ਦੁਬਾਰਾ ਬੀਜੇ, 7-8 ਹਜ਼ਾਰ ਫਿਰ ਖਰਚਾ ਹੋ ਜਾਣਾ। ਇਸ ਕਰਕੇ ਅਸੀਂ ਵੀ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਉਹਦਾ ਵੀ ਕੋਈ ਹੱਲ ਕੀਤਾ ਜਾਵੇ, ਸਾਨੂੰ ਉਹਦੇ ਕੋਈ ਸਬਸਿਡੀ ਜਾਂ ਦਿੱਤੀ ਜਾਵੇ, ਉਹਦੇ ਵਾਸਤੇ ਥੋੜ੍ਹਾ ਬਹੁਤਾ ਕੋਈ ਕਿਸਾਨ ਦੀ ਮਦਦ ਕੀਤੀ ਜਾਵੇ। ਬਸ ਇਹੋ ਸਾਡੇ ਕਹਿਣ ਦੀ। ਖਾਲਸਾ।